ਠੱਪੇ ਲਾਉਂਦਾ ਸਲਾਹ ਕਰਦਾ ਉਹ ਕਹਿੰਦਾ ਰੁਪਈਆ ਜ਼ਰੂਰ ਦਊਂਗਾ ਵਿਆਜੂ ਦਊਗਾ ਤਾਈ ਨੂੰ ਗਾਜਰਾਂ ਆਉਂਦੀ ਆ ਮਾਸੀ ਨੂੰ ਛੋਲੇ ਆਉਂਦੇ ਆ ਤੈਨੂੰ ਮੰਨਦੇ ਆ ਆ ਯੂਪੀ ਦਾ ਕਰੇਲਾ ਵੇਖ ਲੈਣਾ
ਹਾਂ ਐ ਠੀਕ ਆ।
ਖੱਲੀਏ ਖੱਲੀਏ
ਉਹ ਨਲੈਕ ਜਾਂਦਾ ਪਾਗਲਾ ਮਰਾਸੀਆਂ ਰੌਲੇ ਕਾਹਤੋਂ ਪਾਉਂਦੇ
ਉਹ ਰੌਲੇ ਨੀ ਆਪਣਾ ਸਲਾਹ ਮੇਲਾ ਕਰਾਇਆ ਤੈਨੂੰ ਕੀ ਭੁਲੇਖੇ ਪੈ ਗਏ ਕਾਹਤੋਂ ਡਰ ਗਿਆ?
ਮੈਂ ਤਾਂ ਇਕੱਠ ਰੱਛ ਵੇਖ ਕੇ ਡਰ ਗਿਆ। ਓਏ ਮੈਂ ਤਾਂ ਬਾਬੇ ਦਾ ਟੌਰ ਵੇਖ ਕੇ ਡਰ ਗਿਆ ਮੈਂ ਕਿਹਾ ਵੋਟਾਂ ਪੈਣ ਲੱਗ ਗਈਆਂ।
ਕਾਹਤੋਂ ਡਰ ਗਿਆ? ਠੰਡਾ ਰਹਿ।
ਇੱਕ ਪਰਚਾ ਪਾ ਦਈਏ।
ਅੱਛੀ ਗੱਲ ਠੰਡਾ ਰਹਿ।
ਇਹਨਾਂ ਨੇ ਐਮਐਲਏ ਬਣਾ ਦਈਏ। ਤੈਨੂੰ ਸੀਟਾਂ ਲੈ ਦਈਏ।
ਅੱਛੀ ਗੱਲ।
ਉਹ ਨਾ ਮਾਰਿਆ ਕਰ।
ਕਿਉਂ?
ਤੇਰਾ ਮਾਸੜ ਗੁੱਸੇ ਹੋ ਜਾਊਗਾ।
ਠੰਡਾ ਰਹਿ।
ਮੂੰਹ ਨਾਟ ਕਰਨ ਲਗਾ।
ਅੱਛੀ ਗੱਲ।
ਨਮੂਜੇ ਹੋ ਗਿਆ।
ਠੰਡਾ ਰਹਿ।
ਓਏ ਨਲਾਇਕ ਜਿਆਦੇ ਇਹਨਾਂ ਜੰਮਿਆਂ ਦੀਆਂ।
ਉਹਨਾਂ ਜੰਮਿਆ ਨੇ ਮਰਾਸੀ ਲੈ ਕੇ ਵਧਾਈਆਂ ਬਾਹਰਾਂ ਦੀਆਂ ਖੰਡ ਪਾਠਾਂ ਦੀਆਂ ਮੇਲਿਆਂ ਦੀਆਂ।
ਅੱਛਾ।
ਆਪਾਂ ਲੈ ਕੇ ਇਹਨੇ ਵਧਾਈਆਂ।
ਉਹ ਜਦੋਂ ਮਰਾਸੀ ਜੰਮਦੇ ਵਧਾਈਆਂ ਕਿਹਨੂੰ ਦਿੰਦੇ ਆ ਆ ਸੁਣ ਲੈ ਰੈਸਟ ਗਰੀਬ ਨਹੀਂ ਜਾਂਦੇ ਇਹ ਸਾਲੇ ਤਾਂਗਿਆਂ ਤੇ ਆਉਂਦੇ ਆ।
ਉਹ ਗਰੀਬਾਂ ਦਾ ਕਾਹਦਾ ਜੰਮਣਾ? ਕਾਹਦਾ? ਠੰਡਾ ਰਹਿ ਅੱਛੀ ਗੱਲ ਠੰਡਾ ਰਹਿ ਅੱਛੀ ਗੱਲ
ਇਹਨਾਂ ਦੀ ਬੇਟੀ ਲੱਗਦੀ ਹੈ ਇਹ ਸਾਲੇ ਆਲੂ ਵਾਂਗੂ ਹੀ ਆਉਂਦੇ ਆ। ਇਹਨਾਂ ਨੂੰ ਪੱਲੇ ਨਾਲ ਭਰਦੇ ਆ। ਓਏ ਨਲਾਇਕ ਜਿਆਦੇ ਆ, ਜੋ ਬਣ ਜੰਮਿਆ ਕਿੱਥੇ?
ਪਿੰਡ ਮਲਕ ਚ।
ਜੇ ਤੂੰ ਜੰਮਿਆ?
ਮਲਕ ਚ।
ਜੇ ਤੇਰਾ ਡੈਡੀ ਜੰਮਿਆ?
ਉਹ ਵੀ ਮਲਕ।
ਤੇਰਾ ਬਾਪੂ ਜੰਮਿਆ?
ਓਏ ਉਹ ਵੀ ਮਲਕ।
ਮੈਨੂੰ ਲੱਗ ਗਿਆ ਪਤਾ।
ਤੈਨੂੰ ਕੀ ਪਤਾ ਲੱਗ ਗਿਆ?
ਬੇਬੇ ਰੂਟ ਹੀ ਮਲਕ ਦਾ।
ਠੰਡਾ ਰਹਿ
ਸਾਲਾ ਮੁੰਡਾ ਵਾ mullapur ਭਾਲਦੇ ਵੀਜ਼ਾ ਲੁਧਿਆਣੇ ਤੋਂ ਲੱਗਦਾ ਰਾਹ ਵੀ ਚੰਡੀਗੜ੍ਹ ਲੱਗਦੀ ਹੈ।
ਅੱਛੀ ਗੱਲ ਠੰਡਾ ਰਹਿ ਅੱਛੀ ਚੱਲ ਹੋ ਗਿਆ।
ਤੁਹਾਡਾ ਮੁੰਡਾ ਨਹੀਂ ਹੋਣਾ। ਫੌਜੀ ਦਾ ਬਿਸਤਰਾ ਹੀ ਆ ਤੇਰਾ ਜਲੀ ਜਲੀ ਪੈਂਦਾ।
ਠੰਡਾ ਰਹਿ
ਉਹ ਨਲਾਇਕ ਜਿਆਦਾ ਫੜ ਰਿਆਸਤ ਤੋਂ ਪੰਜ ਪੰਜ ਸੌ ਨੋਟ ਅਜੇ ਠੱਪੇ ਲਾਉਂਦਾ ਸਲਾਹ ਕਰਦਾ।
ਹਜੇ ਦਿਸੇ ਨਹੀਂ ਠੰਡਾ ਰਹਿ ਅੱਛੀ ਗੱਲ ਕੋਰਾ ਦਊਗਾ।
ਉਹ ਕਹਿੰਦਾ ਰੁਪਈਆ ਜ਼ਰੂਰ ਦਊਂਗਾ। ਵਿਆਜੂ ਦਊਗਾ।
ਠੰਡਾ ਰਹਿ ਅੱਛੀ ਗੱਲ ਠੰਡਾ ਰਹਿ
ਕਿਸ਼ਤਾਂ ਕਰਨੀਆਂ ਪੈਣੀਆਂ। ਆਉਂਦੇ ਆਉਂਦੇ ਮੋੜ ਦਿਓ। ਕਹਿੰਦਾ ਕੋਈ ਨਾ ਰਾਮਗੜ੍ਹ ਗਵਾਂਢ ਹੀ ਆਪਣਾ ਉੱਥੇ ਹੀ ਕਿਸ਼ਤ ਭਰ ਦਿਆ ਕਰੋ ਨਲਾਇਕ ਜਿਆਦਾ ਜਦੋਂ ਮੈਂ ਜੰਮਿਆ।
ਠੰਡਾ ਰਹਿ ਅੱਛੀ ਗੱਲ ਹਾਂ ਫੇਰ?
ਮੇਰੇ ਜੰਮਿਆ ਮਰਾਸੀ ਫੁੱਲ ਗਏ।
ਮਰਾਸੀ ਫੁੱਲ ਗਏ ਲੱਡੂ ਖਾ ਕੇ।
ਹਾਂ। ਓਏ ਮੇਰੇ ਜੰਮਿਆ ਗਵਾਂਢੀ ਫੁੱਲ ਗਏ।
ਉਹ ਰਸਗੁੱਲੇ ਖਾ ਕੇ।
ਓਏ ਮੈਂ ਬਹੁਤ ਮਹਿੰਗਾ ਹੋਇਆ ਸੀਗਾ।
ਉਹ ਪਕੌੜੇ ਖਾ ਕੇ।
ਓਏ ਮੇਰੇ ਜੰਮਿਆ ਲਾਗੀ ਫੁੱਲ ਗਏ, ਮਰਾਸੀ ਫੁੱਲ ਗਏ, ਫੁੱਲ ਫੁੱਲ ਕੇ ਮੰਜਿਆਂ ਤੇ ਪੈ ਗਏ।
ਉਹ ਫੁੱਲੇ ਕਾਹਦੇ ਨਾਲ?
ਸੁੱਕੇ ਹੀ।
ਕਾਹਦੇ ਨਾਲ?
ਟਾਈਫਾਇਡ ਨਾਲ।
ਠੰਡਾ ਰਹਿ ਅੱਛੀ ਚੱਲ ਠੰਡਾ ਰਹਿ ਅੱਛੀ ਚੱਲ
ਕਿੱਥੋਂ ਜੰਮ ਪਿਆ ਗਲਾ ਅਮਰੂਦ ਸੌਂ ਭਾਦੋ ਰੱਖੀ ਰਹੀ ਆ। ਬੜੇ ਮਹੱਲੇ ਦੇ ਫੂਸ ਹਿੜਾ ਤੇ ਨਲਾਇਕ ਜਿਆਦਾ ਮੇਰੀ ਗੱਲ ਸੁਣ, ਫੜ ਲੈ ਸਵਾ ਸੌ ਰੁਪਈਏ।
ਹਜੇ ਦਿਸੇ ਨਹੀਂ।
ਹਜੇ ਸਲਾਹ ਜੀ ਕਰਦੇ ਆ ਥੱਪੇ ਲਾਉਂਦੇ ਆ।
ਠੰਡਾ ਰਹਿ ਅੱਛੀ ਗੱਲ ਕਦੋਂ ਦੇਣਗੇ?
ਉਹ ਕਹਿੰਦੇ ਰੁਪਈਏ ਜ਼ਰੂਰ ਦੇਵਾਂਗੇ। ਕਹਿੰਦੇ ਪੀਲੇ ਕਾਰਡ ਲਿਆਓ ਪਹਿਲਾਂ ਮੋਹਰਾਂ ਲਾ ਕੇ ਦੇਣਗੇ।
ਠੰਡਾ ਰਹਿ ਅੱਛੀ ਗੱਲ ਠੰਡਾ ਰਹਿ
ਨਮੂਜੇ ਹੋ ਗਏ। ਨਲਾਇਕ ਜਿਆਦਿਆ ਮੇਰੀ ਗੱਲ ਸੁਣ।
ਹਾਂ ਹਾਂ ਦੱਸ।
ਜਦੋਂ ਮੈਂ ਜੰਮਿਆ।
ਹਾਂ ਫੇਰ?
ਮੇਰੇ ਜੰਮਿਆ ਤੂੰ ਸਹੀ ਸੀ ਨਾ ਪੁੱਛ ਲੈ।
ਹਾਂ ਤੇਰਾ ਨਾਂ ਕੀ ਆ ਰੱਖ ਤੇਰੇ ਪਿਓ ਦੇ ਨਾਂ।
ਮੈਂ ਨਾ ਫੜਾਕ। ਉਹ ਨਾ ਟਰੱਕ।
ਤੇਰੀ ਮਾਂ ਦੇ ਨਾਂ।
ਉਹ ਨਾ ਮਿੰਨੀ ਬੱਸ ਹੈ।
ਠੰਡਾ ਰਹਿ ਅੱਛੀ ਗੱਲ ਠੰਡਾ ਰਹਿ ਅੱਛੀ ਗੱਲ ਉਹਨੂੰ ਕੀ ਆਂਦੇ?
ਤਾਈ ਨੂੰ ਬਲੈਰੋ ਆਂਦੇ ਆ ਮਾਸੀ ਸਵਾਰੀ ਜਾਂਦੇ ਆ, ਭੂਆ ਨੂੰ ਲੋਗਨ ਆਂਦੇ ਆ ਇੱਕ ਤਾਇਆ ਵੀ ਹੈ। ਉਹਨੂੰ ਘੜੂਕਾ ਕਹਿੰਦੇ ਆ।
ਠੰਡਾ ਰਹਿ ਹੁਣ ਕੀ ਹੋ ਗਿਆ?
ਸਾਲਾ ਪਹਿਲਾਂ ਬਹੁਤ ਚੱਲਦਾ ਸੀ। ਹੁਣ ਕਾਗਜ਼ ਗੁਆਚ ਗਏ ਆ।
ਠੰਡਾ ਰਹਿ ਅੱਛੀ ਗੱਲ ਠੰਡਾ ਰਹਿ ਉਹ ਤੇਰਾ ਨਾਂ ਕੀ ਹੈ ਹਾਂ।
ਹੁਣ ਡੀਡੀਓ ਪੈਂਦਾ। ਚੱਕੇ ਗਰੀਸ ਹੋਣ ਲਿਆ ਨਲਾਇਕ ਜਿਆਦਾ ਸਹੀ ਸਹੀ ਨਾ ਪੁੱਛ ਲੈ ਮੇਰਾ ਨਾਂ? ਮੇਰਾ ਨਾਂ ਮੇਰਾ ਜੰਗੀ ਜਹਾਜ਼।
ਹਾਂ। ਅੰਜਨੀ ਰਾਤ ਤੇਰੇ ਪਿਓ ਦੇ ਨਾਂ।
ਉਹਨਾਂ ਐਟਮ ਬੰਬ।
ਤੇਰੀ ਮਾਂ ਦੇ ਨਾਂ।
ਪੁਰਾਣੀ ਤੋਪ ਹੈ ਐ ਫੜਾ ਦੇ ਆਪੇ ਗਿਣਨਾ ਘਰੇ ਜਾ ਕੇ।
ਠੰਡਾ ਰਹਿ ਠੰਡਾ ਰਹਿ ਅੱਛੀ ਗੱਲ ਹਾਂ
ਨਮੂਜ ਹੋ ਗਿਆ। ਉਹ ਬੱਲੇ ਪਰ ਤੋੜਤਾ, ਕਲਫੂ ਆਰਡਰ ਤੋੜਤਾ ਉਹ ਵੇਲ ਜੀਵੇ ਸਰਦਾਰ ਬਾਦਸ਼ਾਹ ਦੀ ਵੇਲ, ਸੱਤਾ ਭਾਗਾਂ ਦੀ ਵੇਲ।
ਹਾਂ।
ਉਹ ਵੇਲ ਬਲਾਵੀਂ ਲੇਖੇ ਲਾਵੀਂ ਸਾਰਿਆਂ ਨੂੰ ਹੱਥ ਪਾਵੀਂ ਸਾਡਾ ਵੀ ਕੰਮ ਬਣਾਵੀਂ।
ਇਹ ਲਾਵੀਂ ਲਿਖ ਕੇ ਲਾਵੀਂ। ਠੰਡਾ ਰਹਿ ਅੱਛੀ ਗੱਲ ਠੰਡਾ ਰਹਿ
ਨਮੂਜੇ ਹੋ ਗਏ। ਉਹ ਨਲਾਇਕ ਜਿਆਦੇ ਮੇਰੀ ਗੱਲ ਸੁਣ, ਤੂੰ ਪੜਿਆ ਕਿੰਨੀ ਆ?
ਉਹ ਮੈਂ ਬੜਾ ਪੰਜ ਅੱਛਾ ਅੱਛਾ।
ਯੂ ਸ਼ਟ ਅਪ ਪੰਜ ਪੜ ਕੇ ਮੇਰੇ ਨਾਲ ਮੱਥਾ ਮਾਰਦਾ।
ਉਹ ਤੂੰ ਛੇ ਪੜ ਗਿਆ ਹੈਗਾ।
ਆਈ ਨੋ। ਛੇ ਪੜਿਆ ਮੈਨੂੰ ਚਾਹ ਪੀਂਦਾ।
ਹਾਂ ਸੱਤ ਉਹ ਸੱਤ ਪੜ ਗਿਆ ਹੈਗਾ।
ਓਏ ਸੱਤ ਪੜਿਆ ਮੈਨੂੰ ਰੋਟੀ ਖਵਾਉਂਦਾ।
ਉਹ ਅੱਠ ਪੜ ਗਿਆ ਹੈਗਾ।
ਮੈਂ ਤਾਂ ਉਹੀ ਲੰਘ ਗਿਆ ਸੀ।
ਉਹ ਕਿੱਥੋਂ ਦੀ ਅੰਡਾ ਹੈ ਕੀ ਕਰਦੇ ਸੀ?
ਸਕੂਲ ਉੱਤੋਂ ਦੀ। ਅਸੀਂ ਕਿਹੜਾ ਪੜ੍ਹਦੇ ਸੀਗੇ? ਲੈਂਟਰ ਪਾਉਂਦੇ ਸੀਗੇ। ਕਈ ਬੱਠਲ ਲੈ ਕੇ ਲੰਘੇ ਆ। ਓਏ ਸਹੀ ਸਹੀ ਨਾ ਪੁੱਛ ਲਾ।
ਉਹ ਤੇਰਾ ਨਾਂ ਕੀ ਹੈ?
ਮੇਰੇ ਨਾਲ ਵੱਡਾ ਮੁੰਡਾ।
ਵੱਡਾ ਮੁੰਡਾ ਤੇਰੇ ਪਿਓ ਦਾ?
ਉਹਨਾਂ ਛੋਟਾ ਜਿਹਾ ਕਾਕਾ ਵਾ।
ਓਏ ਪਿਓ ਵੱਡਾ ਹੁੰਦਾ।
ਪਿਓ ਤੇਰਾ ਕਿ ਮੇਰਾ?
ਇਸ ਗੱਲ 'ਚ ਸਾਨੂੰ ਫਰਕ ਲੱਗਦਾ।
ਤੇਰਾ ਫਰਕ ਮੈਂ ਕੱਢ ਦਿੰਦਾ ਰਾਤ ਦੇ 12 ਵਜੇ ਮਲਕ ਦੇ ਮਰਾਸੇ ਦੇ ਘਰੇ ਮੈਂ ਹੋਇਆ ਦਿਨ ਦੇ ਨੌ ਪਾਪਾ ਆ ਗਿਆ।
ਹਾਂ, ਫੇਰ? ਹਾਂ, ਫੇਰ?
ਤਾਈ ਨੂੰ ਮਨਜ਼ੂਰੀ ਨਹੀਂ ਹੋਣੀ।
ਕੀ ਚੱਲ ਠੰਡਾ ਰਹਿ ਹੋ ਗਿਆ।
ਚਾਚਾ ਕਲਫੂਨ ਲੱਗਾ ਖੜਾ। ਓਏ ਸਾਡਾ ਕੋਈ ਕਸੂਰ ਨਹੀਂ। ਇਹ ਮਲਕ ਦੇ ਦਾਈਆਂ ਅੱਗੇ ਪਿੱਛਾ ਕਰ ਗਈਆਂ ਫੀਸ ਲੈਣ ਦੀਆਂ ਮਾਰੀਆਂ ਨਾ।
ਅੱਛੀ ਗੱਲ। ਅੱਛੀ ਗੱਲ।
ਉਹ ਨਲਾਇਕ ਜਿਆਦੇ ਸਹੀ ਸਹੀ ਨਾ ਪੁੱਛ ਲਾ।
ਹਾਂ ਤੇਰਾ ਨਾਂ ਕੀ ਹੈ?
ਮੇਰੇ ਨਾਲ ਮੇਰੇ ਨਾਲ ਸਾਈਕਲ ਉਹਨੇ ਹੀਰੋ ਹੈਂਡਲ।
ਹਾਂ। ਸਾਈਕਲ ਤੇਰੇ ਪਿਓ ਦਾ? ਤੇਰੀ ਮਾਂ ਦਾ?
ਉਹਨੇ ਦੋ ਦੇ ਚਾਲੇ ਕੁੱਤਿਆਂ ਵਾਲੀ ਗਰਾਰੀ ਐ ਤਾਈ ਨੂੰ ਚੈਨ ਆਂਦੇ ਆ।
ਉਹ ਕੀ? ਠੰਡਾ ਰਹਿ ਅੱਛੀ ਗੱਲ।
ਮਾਸੀ ਨੂੰ ਟੂਬ ਆਂਦੇ ਆ।
ਠੰਡਾ ਰਹਿ ਅੱਛੀ ਗੱਲ।
ਤਾਈ ਨੂੰ ਮਗਰਾਟ ਆਂਦੇ ਆ। ਨਲਾਇਕ ਜਿਆਦਾ ਸਹੀ ਸਹੀ ਨਾ ਪੁੱਛ ਲਾ ਨਾ ਮੇਰੇ ਨਾਲ ਕੰਡ ਕੱਦੂ।
ਉਹ ਤੇਰਾ ਨਾਂ ਕੀ ਹੈ? ਗੰਦ ਕੱਦੂ ਤੇਰੇ ਪਿਓ ਦਾ?
ਉਹਨਾਂ ਚੱਪਣ ਕੱਦੂ।
ਤੇਰੀ ਮਾਂ ਦਾ?
ਉਹਨਾਂ ਬੰਦ ਗੋਭੀ ਐ। ਤਾਈ ਨੂੰ ਗਾਜਰਾਂ ਆਂਦੇ ਆ।
ਅੱਛੀ ਗੱਲ
ਮਾਸੀ ਨੂੰ ਮੂਲੀਆਂ ਆਂਦੇ ਆ। ਤੈਨੂੰ ਮੰਨਦਾ ਨਹੀਂ ਆ ਆ ਯੂਪੀ ਦਾ ਕਰੇਲਾ ਵੇਖ ਲੈਣਾ ਨਮੂਜ ਦਾ ਮਾਲ ਆ ਨਮੂਜੇ ਹੋ ਗਏ।
ਨਹੀਂ ਮੰਨਣਾ
ਉਹ ਨਲਾਇਕ ਜਿਆਦੇ ਆ। ਰਿਆਸਤ ਕਹਿੰਦਾ ਮਰਾਸੀ ਛੇਤੀ ਆ ਕੇ ਲੱਗ ਜਾਓ।
ਲੱਗ ਜਾਓ ਭੰਗੜੇ ਪਾਓ।
ਹਾਂ। ਉਹ ਵੀ ਲੱਗ ਜਾਓ।
ਰੌਣਕ ਲਾਓ।
ਉਹ ਕਹਿੰਦਾ ਛੇਤੀ ਆ ਕੇ ਲੱਗ ਜਾਓ।
ਕਿੱਥੇ ਲਾਓ?
ਕਰੰਟ ਆਈ ਤਾਰ ਨਾਲ। ਵਧਾਈ ਦੇ ਕੇ ਲਾ ਲੈਣੇ।
ਅੱਛੀ ਗੱਲ ਅੱਛੀ ਗੱਲ
ਕਹਿੰਦਾ ਚਾਰਜ ਹੋ ਜਾਓਗੇ। ਓਏ ਆਪਾਂ ਨੂੰ ਭੰਡ ਨਹੀਂ ਸਮਝਦੇ।
ਉਹ ਕੀ ਸਮਝਦੇ ਆ?
ਕਹਿੰਦੇ ਚਾਈਨਾ ਦੇ ਫੋਨ ਹੀ ਆ ਸਾਲੇ। ਵੀਵੋ ਵਾਲੇ ਆ। ਓਪੋ ਦੇ ਹੀ ਆ। ਉਹ ਨਲਾਇਕ ਜਿਆਦੇ ਆਪਾਂ ਜਾਣਾ ਕਿੱਥੇ ਆ ਦਿੱਲੀ ਦਿੱਲੀ ਕੰਮ ਕੀ ਓਏ ਉਸਤਾਦ ਦੀ ਲੜਕੀ ਮੰਗੀ ਹੈ ਆਪਾਂ ਛਡਾਉਣ ਜਾਣੀ ਹੈ।
ਆਪਾਂ ਜਾਣਾ ਦਿੱਲੀ ਹਾਂ ਆਪਣੇ ਸਾਥ ਦੀ ਲੜਕੀ ਮੰਗੀ ਹੈ। ਹਾਂ। ਮਿਲਣ ਵਾਸਤੇ ਜਾਣਾ।
ਓਏ ਮਿਲਣ ਵਾਸਤੇ ਜਾਣਾ।
ਹਾਂ ਮਿਲਣ ਵਾਸਤੇ।
ਦਿੱਲੀ ਦਾ ਫਾਸਲਾ ਬਹੁਤ ਦੂਰ ਹੈ 4-500 ਕਿਲੋਮੀਟਰ ਦੂਰ ਹੈ।
ਬਾਲਾ ਦੂਰ ਹੈ ਬਾਲਾ ਹਾਂ।
ਜੇ ਰਾਜ ਮੈਂ ਬਿਮਾਰ ਹੋ ਗਿਆ।
ਉਹ ਮੈਂ ਚੱਕੂੰਗਾ।
ਸ਼ਾਬਾਸ਼ ਏ।
ਜੇ ਅੱਜ ਮੈਂ ਬਿਮਾਰ ਹੋ ਗਿਆ।
ਤੈਨੂੰ ਰੱਬ ਚੱਕੂਗਾ। ਜਾਂ ਚਾਰ ਭਾਈ ਚੱਕਣਗੇ। ਸਾਲਾ ਮੈਥੋਂ ਥੋੜੀ ਚੱਕ ਹੁੰਦਾ। ਓਏ ਆਪਾਂ ਜਾਣਾ ਦਿੱਲੀ।
ਹਾਂ ਦਿੱਲੀ ਦਿੱਲੀ।
ਉਸਤਾਦ ਦੀ ਲੜਕੀ ਮੰਗੀ ਹੈ।
ਹਾਂ ਜਮਾ ਨਹੀਂ ਭੁੱਖ ਵਿਖਾਉਣੀ ਜਾ ਕੇ ਉਹ ਵੀ ਖਾ ਕੇ ਆਇਆ ਭੈਣੇ ਉਹ ਵੀ ਪੀ ਕੇ ਆਇਆ ਭੈਣੇ
ਜੇ ਕੁੜੀ ਨਾ ਕਹੇ ਵੀਰੇ ਰੋਟੀ। ਜੇ ਕੁੜੀ ਨਾ ਕਹੇ ਵੀਰੇ ਦੁੱਧ। ਜੇ ਕੁੜੀ ਨਾ ਤਾਂ ਵੀਰੇ ਸਪਰੈਟ ਕੋਕ ਲਿਮਕਾ ਫੈਂਟਾ।
ਉਹ ਵੀ ਪੀ ਕੇ ਆਇਆ।
ਜੇ ਕੁੜੀ ਨਾ ਤਾਂ ਜੂਸ।
ਉਹ ਵੀ ਪੀ ਕੇ ਆਇਆ।
ਜੇ ਕੁੜੀ ਨਾ ਤਾਂ ਮੂਤ। ਸਾਲਿਆ ਉਹ ਵੀ ਪੀ ਗਏ ਹੈ ਪਾਗਲ ਜਨਾ ਹੋਵੇ ਤਾਂ ਨਮੂਜ ਜਨਾ ਪਾਗਲ ਨਾ ਮੇਰੀ ਗੱਲ ਸੁਣ।
ਹਾਂਜੀ ਹਾਂਜੀ।
ਮੇਰੀ ਗੱਲ ਸੁਣ। ਜਦੋਂ ਮੈਂ ਪੜ ਗਿਆ।
ਹਾਂ ਫੇਰ?
ਮੈਨੂੰ ਵੱਡੇ ਵੱਡੇ ਹੈਡ ਮਾਸਟਰ ਪ੍ਰਿੰਸੀਪਲ ਮੰਨ ਗਏ ਕਹਿੰਦੇ ਮਰਾਸੇ ਨੇ ਮੁੰਡਾ ਪੜਿਆ ਵਾਲਾ।
ਮੰਨ ਗਏ ਮੰਨ ਗਏ। ਹਾਂ।
ਸੋਹਣਾ ਵਾਲਾ ਸਾਖਾਂ ਵਾਲਾ ਕਰ ਦਿਓ।
ਬਾਲਾ ਬਾਲਾ ਕਰ ਦੋ ਇਹਨੂੰ ਫੌਜੀ ਕਰ ਦੋ।
ਹਾਂ। ਓਏ ਫੌਜੀ ਸਾਡੇ ਸਰਦਾਰ ਲੱਗਦੇ ਹੁੰਦੇ ਆ।
ਉਹ ਇਹਨੂੰ ਡਾਕਟਰ ਕਰ ਦਿਓ।
ਕਹਿੰਦੇ ਮਰਾਸੇ ਨੇ ਮੁੰਡਾ ਪੜ ਵਾਲਾ ਕਰ ਦੋ।
ਇਹਨੂੰ ਪੁਲਿਸ ਵਾਲਾ ਕਰ ਦਿਓ।
ਉਹ ਕਰ ਦੋ।
ਕੀ ਕਰ ਦਿਓ?
ਇਹਦੀ ਅੱਖਾਂ ਦਾ ਆਪਰੇਸ਼ਨ ਕਰ ਦੋ।
ਠੰਡਾ ਰਹਿ।
ਪੜ੍ਹਾਈ ਵਾਲੀ ਪੈ ਗਈ ਉੱਤੋਂ ਦੀ।
ਅੱਛੀ ਗੱਲ।
ਜਦੋਂ ਮੈਂ ਪੜ ਗਿਆ।
ਹਾਂ ਫੇਰ?
ਮੈਨੂੰ ਵੱਡੇ ਹੈਡ ਮਾਸਟਰ ਪ੍ਰਿੰਸੀਪਲ ਮੰਨ ਗਏ।
ਮੰਨ ਗਏ ਵੀ।
ਮੈਨੂੰ ਜਿਉਂ ਚੱਕਿਆ ਮੈਨੂੰ ਸ਼ੈਨੀ ਵਾਲੇ ਬਾਰਡਰ ਤੇ।
ਸ਼ਾਨੇ ਵਾਲੀ ਹਾਂ ਫੇਰ?
ਉੱਥੇ ਮੋਰਚੇ ਫਿੱਟ ਕਰਤਾ।
ਫੇਰ?
ਇਹ ਰੋਟੀ ਖਾਣ ਨਾ ਪਾਣੀ ਪੀਣ ਨਾ ਅਮਰੀਕਾ ਦੀ ਬਣੀ ਕਾਰ ਆਈ।
ਰੋਟੀ ਖਾਣ ਨੂੰ ਨਾ ਪਾਣੀ ਪੀਣ ਨੂੰ ਨਾ। ਹਾਂ ਉਹਰੇ ਚੋਂ ਕੀ ਨਿਕਲਿਆ?
ਉਹ ਚੋਂ ਮੇਮ ਤੇ ਸਾਹਿਬ।
ਵੇ ਮੇਮ ਤੇ ਸਾਹਿਬ।
ਮੇਮ ਨੇ ਮੈਨੂੰ ਆਉਂਦੀ ਨਹੀਂ ਅੰਗਰੇਜ਼ੀ ਮਾਰੀ।
ਕੀ ਮਾਰੀ?
ਕਹਿੰਦੀ ਵੱਟ ਕੁੱਟ ਕੇ ਆਣੀ ਮੈਂ ਨਹੀਂ ਮੈਂ ਕਿਹਾ ਯਾਰ ਜਵਾਬ ਨੇ ਦਿੱਤਾ ਸਾਡੀ ਹੀਰਾ ਸੋਨੇ ਦੀ ਪੰਜਾਬ ਚਿੜੀ ਆ ਨੰਦ ਕੇ ਤੁਰ ਜੂਗੀ ਕਹਿੰਦੀ ਵੱਟ ਕੁੱਟ ਕੇ ਆਣੀ ਮੈਂ ਨਹੀਂ।
ਫੇਰ ਕੀ ਜਵਾਬ ਦਿੱਤਾ? ਹਾਂ ਹਾਂ, ਇਹ ਫੇਰ ਕੀ ਜਵਾਬ ਦਿੱਤਾ?
ਮੈਂ ਕਿਹਾ ਮਾਸੀ ਮੈਂ ਨਹੀਂ ਮੂਲੀ ਖਾਣੀ। ਕਿਹੜਾ ਠੰਡ ਲਵਾਵੇ ਤੇ ਨਾ।
ਅੱਛੀ ਗੱਲ।
ਹਾੜ ਦਾ ਮੌਸਮ ਹੈ ਤਾਂ ਨਾ।
ਠੰਡਾ ਰਹਿ
ਨਮੂਜੇ ਹੋ ਗਏ ਆ। ਉਹ ਦੂਜਾ ਗਾਣਾ ਲਾ ਲਾ।
ਹਾਂ।